ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਵੀਡੀਓ ਆਪਣੇ ਲਾਲੇ ਦੇ ਦੁਕਾਨ ਤੋਂ ਬਣਾ ਰਹੇ ਹਾਂ, ਰਜਨੀ ਦੁਕਾਨ ਤੋਂ ਬਣਾ ਰਹੇ ਹਾਂ ਜੀ। ਇਹਨਾਂ ਨੇ, ਇਹਦੀ ਘਰ ਵਾਲੀ ਨੇ ਜੀ ਬਿਊਟੀ ਪਾਰਲਰ ਦਾ ਕੰਮ ਚਲਾਇਆ ਜੀ। ਦੁਕਾਨ ਦਾ ਨਾਂ ਚਾਹਤ ਜਰਨਲ ਸਟੋਰ ਹੈ ਜੀ। ਇੱਥੇ ਹਰ ਪ੍ਰਕਾਰ ਦੇ ਵਿਆਹ ਸ਼ਾਦੀਆਂ ਲਈ ਜਿਵੇਂ ਕਿ ਜਾਗੋ, ਲਹਿੰਗੇ, ਹੋਰ ਵੀ ਸਮਾਨ ਮਿਲਦਾ ਬਈ। ਬਾਕੀ ਆਪਾਂ ਬਈ ਅੰਦਰ ਜਾ ਕੇ ਬਾਈਆਂ ਨਾਲ ਗੱਲ ਕਰਾਂਗੇ। ਹੋਰ ਵੀ ਰਜਨੀ ਸੇਠ, ਠੀਕ ਠਾਕ ਹੈ ਜੀ?
ਹਾਂਜੀ, ਹਾਂਜੀ, ਵਧੀਆ ਜੀ, ਵਧੀਆ।
ਹੋਰ ਠੀਕ ਆ?
ਹਾਂਜੀ, ਹਾਂਜੀ, ਬੂਟੇ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ, ਹਾਂ, ਵਧੀਆ ਜੀ, ਵਧੀਆ।
ਆਹ ਦੁਕਾਨ ਕਰ ਲਈ ਆਪਾਂ ਜੀ, ਹੈਂ?
ਹਾਂ, ਇਹ ਦੁਕਾਨ ਕਰੀ ਸੀ ਆਪਾਂ, ਮੈਡਮ ਨੂੰ ਕਰਾ ਕੇ ਦਿੱਤੀ ਸੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਜੀ ਬਾਈ ਜੀ?
ਆਪਾਂ ਨੂੰ ਮੰਨ ਕੇ ਚੱਲ 3.5 ਸਾਲ ਹੋਣ ਵਾਲੇ ਆ।
ਅੱਛਾ, ਅੱਛਾ।
ਹਾਂ, ਹਾਂ।
ਪਹਿਲਾਂ ਹੋਰ ਜਗ੍ਹਾ ਸੀ ਦੁਕਾਨ ਸੀ?
ਨਾ, ਬਸ ਇੱਥੇ ਹੀ ਕੀਤੀ ਸੀ, ਪਹਿਲਾਂ ਤਾਂ ਅਸੀਂ ਬਾਹਰ ਹੀ ਰਹਿੰਦੇ ਹੁੰਦੇ ਸੀ।
ਅੱਛਾ ਬਾਈ ਜੀ।
ਹਾਂ, ਹਾਂ, ਹਾਂ।
ਆਹ ਦੇਖੋ ਬਾਈ, ਦੁਕਾਨ ਦੇਖੋ ਜੀ। ਇੱਥੇ ਜੀ ਹਰ ਸਮਾਨ ਬਾਜ਼ਾਰ ਨਾਲੋਂ ਸਸਤੇ ਰੇਟ 'ਚ ਦਿੱਤਾ ਜਾਊਗਾ। ਦੇਖੋ ਨਾਲ ਬਾਈ ਬਿਊਟੀ ਪਾਰਲਰ ਦਾ ਕੰਮ ਵੀ ਚਲਾਉਂਦੇ ਹੋ ਜੀ?
ਹਾਂ, ਹਾਂ, ਪਾਰਲਰ ਦਾ ਆਪਣਾ ਸਪੈਸ਼ਲ ਕੰਮ ਆ ਜੀ।
ਠੀਕ ਹੈ ਜੀ।
ਆਪਾਂ ਮੈਡਮ ਚੰਡੀਗੜ੍ਹ ਤੋਂ ਸਿੱਖ ਕੇ ਆਈ ਹੋਈ ਹੈ ਜੀ।
ਠੀਕ ਹੈ ਜੀ ਬਾਈ ਜੀ।
ਹਾਂ, ਵੀ ਆਪਣਾ ਸਪੈਸ਼ਲਿਸਟ ਕੰਮ ਪਾਰਲਰ ਦਾ ਹੈਗਾ।
ਠੀਕ ਆ।
ਬਾਕੀ ਆਪਣਾ ਜਨਰਲ ਸਟੋਰ ਦੀਆਂ ਆਈਟਮਾਂ, ਜ਼ਿਆਦਾਤਰ ਲੇਡੀ ਦਾ ਸਮਾਨ, ਜਿਵੇਂ ਕਿ ਆਪਣੇ ਕਾਸਮੈਟਿਕ ਦਾ ਸਮਾਨ, ਹਰੇਕ ਕੰਪਨੀ ਦਾ ਬਾਜ਼ਾਰ ਨਾਲੋਂ ਰੇਟ ਸਸਤਾ ਮਿਲੂਗਾ।
ਠੀਕ ਹੈ। ਠੀਕ ਹੈ। ਠੀਕ ਆ ਜੀ।
ਇਹ ਆਪਣੀ ਗਾਰੰਟੀ ਹੋਊਗੀ, ਪਹਿਲਾਂ ਆਪਦਾ ਪੁੱਛ ਕੇ ਆਉਣ।
ਠੀਕ ਹੈ ਜੀ।
ਠੀਕ ਆ, ਫਿਰ ਆਪਣੇ ਤੋਂ ਰੇਟ ਪਤਾ ਕਰਨ।
ਠੀਕ ਹੈ।
ਆਪਣਾ ਰੇਟ ਬਾਜ਼ਾਰ ਨਾਲੋਂ ਫਰਕ ਹੋਊਗਾ।
ਠੀਕ ਆ, ਇੱਥੇ ਜਾਗੋ ਜੁਗੋ ਦਾ ਸਾਰਾ ਸਮਾਨ?
ਸਾਰਾ ਵਿਆਹਾਂ ਦਾ ਸਮਾਨ ਜੀ, ਕੋਈ ਵੀ ਆਪਾਂ ਨੂੰ ਜਾਗੋ ਚਾਹੀਦੀ ਹੈ, ਜਾਗੋਆਂ ਪਈਆਂ ਜੀ ਆਪਣੇ ਕੋਲੇ ਸਾਰੀਆਂ।
ਠੀਕ ਆ ਬਾਈ।
ਠੀਕ ਆ, ਸਾਰਾ ਆਪਣੇ ਕੋਲੇ ਆ ਕਾਸਮੈਟਿਕ ਦਾ, ਲੇਡੀਜ਼ ਦਾ ਸਮਾਨ ਆ, ਸਾਰਾ ਕਾਸਮੈਟਿਕ ਇੱਧਰ ਆ ਗਿਆ।
ਠੀਕ ਹੈ ਜੀ।
ਪਿੱਛੇ ਆਪਣੇ ਲੇਡੀਜ਼ ਦੀਆਂ ਚੱਪਲਾਂ ਵਗੈਰਾ, ਬੂਟ ਵਗੈਰਾ, ਸਾਰਾ ਸਰਦੀਆਂ ਵਾਲਾ ਆਪਣੇ ਕੋਲੇ ਸਮਾਨ ਸਾਰਾ ਮਿਲਦਾ ਹੈਗਾ।
ਠੀਕ, ਠੀਕ ਆ।
ਠੀਕ ਆ, ਆਪਣਾ ਪਾਰਲਰ ਦਾ ਹੁਣ ਸੀਜ਼ਨ ਚੱਲੂਗਾ।
ਠੀਕ ਹੈ ਜੀ।
ਇੱਕ ਵਾਰੀ ਦੁਕਾਨ ਤੇ ਆ ਕੇ ਕੰਮ ਕਰਾ ਕੇ ਦੇਖਣਾ।
ਠੀਕ ਹੈ ਜੀ।
ਠੀਕ ਆ, ਆਪਣਾ ਕੰਮ ਤਸੱਲੀ ਬਖਸ਼ ਹੋਊਗਾ ਜੀ।
ਇਹ ਆਪਣੀ ਦੁਕਾਨ ਕਿੱਥੇ ਆ ਲਾਲਾ ਜੀ?
ਇਹ ਆਪਣੀ ਦੁਕਾਨ ਜੀ, ਆਪਾਂ ਜਦੋਂ ਇਧਰੋਂ ਵੱਡੇ ਦਰਵਾਜ਼ੇ ਬੰਨੀ ਆਉਣੇ ਆ ਜੀ, ਖੂਹ ਆਉਂਦਾ ਆਪਣਾ ਜੀ, ਉੱਥੇ ਆਰਓ ਲੱਗਿਆ ਹੋਇਆ।
ਠੀਕ ਆ। ਆਰਓ ਲੱਗਾ ਬਾਈ।
ਆਰਓ ਦੇ ਕੋਲੇ ਆਪਣਾ ਸਰਕਾਰੀ ਸਕੂਲ ਆ, ਉੱਥੇ ਆ ਕੇ ਆਪਣੀ ਲੋਕੇਸ਼ਨ ਆਉਂਦੀ ਹੈ ਜੀ। ਇਹ ਨੈਬੇ ਕੀਆਂ ਦੁਕਾਨਾਂ ਵੱਜਦੀਆਂ, ਉੱਚੀਆਂ ਦੁਕਾਨਾਂ।
ਠੀਕ ਆ, ਦੁਕਾਨ ਦਾ ਨਾਂ ਕੀ ਆ ਜੀ?
ਦੁਕਾਨ ਦਾ ਨਾਂ ਚਾਹਤ ਜਰਨਲ ਸਟੋਰ ਐਂਡ ਬਿਊਟੀ ਸਲੂਨ ਆ।
ਠੀਕ ਆ ਬਾਈ।
ਠੀਕ ਆ, ਚਾਹਤ ਮੇਰੀ ਯਾਨੀ ਕਿ ਗੁੜੀਆ ਦਾ ਨਾਮ ਹੈ।
ਠੀਕ ਆ ਬਾਈ, ਉਹਦੇ ਨਾਂ ਤੇ ਰੱਖਿਆ ਹੋਇਆ ਜੀ?
ਉਹਦੇ ਨਾਂ ਤੇ ਰੱਖਿਆ ਹੋਇਆ।
ਠੀਕ ਆ ਬਾਈ।
ਇਹ ਬਸ ਸਾਡੀ ਖੁਆਇਸ਼ ਸੀ ਪੁਰਾਣੀ ਵੀ ਚਲੋ, ਗੁੜੀਆ ਦੇ ਨਾਮ ਤੇ।
ਚਲੋ, ਹੁੰਦਾ ਹੀ ਜਾਂਦਾ, ਹਰੇਕ ਨੂੰ ਹੁੰਦਾ ਜੀ। ਠੀਕ ਆ ਜੀ। ਹੋਰ ਦੇਖੋ ਮਿੱਤਰੋ।
ਹੋਰ ਬਾਕੀ ਦੁਕਾਨ ਤੇ ਆ ਕੇ ਵਿਜ਼ਿਟ ਕਰੋ ਜੀ ਇੱਕ ਵਾਰੀ। ਠੀਕ ਹੈ, ਮੌਕਾ ਜ਼ਰੂਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ, ਆਪਾਂ ਅਗਲੇ ਨੂੰ ਡਿਸਕਾਊਂਟ ਕਰਾਂਗੇ।
ਠੀਕ ਆ ਬਾਈ।
ਠੀਕ ਹੈ, ਤੇ ਵੀਡੀਓ ਤੇ ਜੇ ਕੋਈ ਸ਼ੇਅਰ ਕਰਿਆ, ਲਾਈਕ ਕਰਕੇ ਆਊਗਾ, ਆਪਾਂ ਉਹਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਹਾਂ।
ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।